ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਿੰਨੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਆੜ੍ਹਤੀਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ।
ਮੀਟਿੰਗ ਹੋਈ, ਕਿਸ ਵਿਸ਼ੇ ਤੇ ਮੀਟਿੰਗ ਹੋਈ ਹੈ ਜੇ?
ਇਹ ਸਾਡੇ ਕੇਂਦਰ ਦੀ ਸਰਕਾਰ ਇੱਕ ਕੋਝੀਆਂ ਚਾਲਾਂ ਚੱਲੀ ਹੈ ਜੀ, ਉਹ ਸਾਡੇ ਆੜਤੀਆਂ ਤੇ ਰੇਡਾਂ ਕਰਨ ਲੱਗੀ ਹੈਗੀ। ਉਹਦੇ ਰੋਸ ਵਜੋਂ ਅਸੀਂ ਕੱਲ੍ਹ ਤੋਂ ਮੰਗਲਵਾਰ ਤੋਂ ਸ਼ੁੱਕਰਵਾਰ ਤੱਕ ਪੰਜਾਬ ਦੀਆਂ ਸਾਰੀਆਂ ਮੰਡੀਆਂ ਬੰਦ ਨੇਗੀਆਂ। ਦੂਸਰਾ, ਅਸੀਂ ਜੇ ਉਹਨਾਂ ਦੇ ਅਧਿਕਾਰੀ ਹੁਣ ਆਉਣਗੇ, ਅਸੀਂ ਵੀ ਤਿਆਰ ਬਰ ਤਿਆਰ ਹੋ ਗਏ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ, ਉਹਨਾਂ ਨੂੰ ਜਾਣ ਨਹੀਂ ਦੇਵਾਂਗੇ। ਸਾਡਾ ਪੰਜਾਬ ਦਾ ਫੈਸਲਾ ਹੋ ਚੁੱਕਿਆ ਹੈ।
ਜੇ ਇਹ ਤੋਂ ਬਾਅਦ ਇਹਨਾਂ ਨੇ ਕੋਈ ਫੇਰ ਕਾਰਵਾਈ ਕੀਤੀ ਤਾਂ ਆਪਣੇ ਵੱਲੋਂ ਕੋਈ ਸੰਘਰਸ਼ ਵਿੱਢਿਆ ਜਾਊਗਾ?
ਬਿਲਕੁਲ ਸੰਘਰਸ਼ ਵਿੱਢਿਆ ਜਾਵਾਂਗੇ ਜੀ। ਇਹ ਅਸੀਂ ਉਹਨਾਂ ਨੂੰ ਮੰਡੀਆਂ ਬੰਦ ਕਰਨ ਦਾ ਇੱਕ ਸਰਕਾਰ ਨੂੰ ਅਲਟੀਮੇਟਮ ਦੇਤਾ, ਰੋਸ ਪ੍ਰਗਟ ਕਰਤਾ। ਜੇ ਉਹ ਨਹੀਂ ਸਮਝੂਗੀ, ਸਾਡੀ ਪੰਜ ਮੈਂਬਰੀ ਕਮੇਟੀ ਦਿੱਲੀ ਗਈ ਹੈ, ਉੱਥੋਂ ਕਿਸਾਨਾਂ ਨੇ ਜਿਵੇਂ ਵੀ ਉਹ ਸਾਨੂੰ ਹੁਕਮ ਕਰਨਗੇ, ਕਿਸਾਨ ਜਥੇਬੰਦੀਆਂ ਪਹਿਲਾਂ ਹੀ ਜਿਵੇਂ ਟੋਲ ਪਲਾਜ਼ਿਆਂ ਤੇ ਘਿਰਾਓ ਕੀਤੇ ਹੋਏ ਨੇ, ਉਹ ਕਹਿੰਦੇ ਅਸੀਂ ਦਫ਼ਤਰਾਂ ਦਾ ਘਿਰਾਓ ਕਰ ਲਿਆ। ਅਸੀਂ ਕਿਸਾਨ ਜਥੇਬੰਦੀਆਂ ਦੇ ਉਡੀਕ ਕਰਦੇ ਹਾਂ ਫੈਸਲੇ ਦੀ, ਜੋ ਸਾਨੂੰ ਉਹ ਫੈਸਲਾ ਕਰਨਗੇ ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ, ਡਟ ਕੇ ਖੜਾਂਗੇ, ਅਸੀਂ ਡਰਦੇ ਨਹੀਂ ਕਿਸੇ ਗੱਲ।
ਸਰ, ਜੋ ਇਹ ਰੇਡ ਪੈਣ ਲੱਗੀ ਆ, ਕੇਂਦਰ ਸਰਕਾਰ ਕਰ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹਨੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ, ਨਾ ਕਿ ਇਹੋ ਜਿਹੇ ਹੱਥਕੰਡੇ ਬਣਾਉਣੇ ਚਾਹੀਦੇ ਨੇਗੇ। ਇਹ ਕੇਂਦਰ ਸਰਕਾਰ ਆ ਜਿਹੜੀ, ਇਹ ਗਿਰੀਆਂ ਹੋਈਆਂ ਗੱਲਾਂ ਤੇ ਆ ਗਈ। ਮੈਂ ਤਾਂ ਸਮਝੂ ਇਹਦੀ ਬਜਾਏ ਲੋਕਾਂ ਦੇ ਕਿਸਾਨਾਂ ਦੇ ਮਸਲੇ ਹੱਲ ਐ ਸਾਡੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਮੈਂ ਤਾਂ ਕਹਿਣਾ ਗਾ ਜਿੰਨਾ ਸਮਕਾ ਇਹੋ ਜਿਹਾ ਕੰਮ ਕਰਦੇ ਨੇ, ਓਨੇ ਲੋਕ ਸਾਰਾ ਰੋਸ ਜਾਗਦਾ। ਅਸੀਂ ਇਹ ਜਿਹੀਆਂ ਚਾਲਾਂ ਇਹਨਾਂ ਦੇ ਚੱਲਣ ਨਹੀਂ ਦਿੰਦੇ। ਸਾਰੇ ਅਸੀਂ ਇਕੱਠੇ ਹਾਂ ਜੀ। ਜਿਵੇਂ ਵੀ ਸਾਡੀ ਪੰਜਾਬ ਵਾਲੀ ਟੀਮ ਕਹੂਗੀ, ਅਸੀਂ ਉਵੇਂ ਕਰਾਂਗੇ। ਮੰਡੀਆਂ ਬੰਦ ਕਰਨਗੇ, ਘਿਰਾਓ ਕਰਾਂਗੇ, ਉਹੀ ਕੁਛ ਕਰਾਂਗੇ।